ਪੰਜਾਬ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਯੁੱਧ ਨਸ਼ਿਆਂ ਵਿਰੁੱਧ, ਜਿਸ ਦੇ ਚੱਲਦੇ ਵੱਡੇ ਨਸ਼ਾ ਤਸਕਰਾਂ ਦੇ ਘਰ ਢਾਏ ਗਏ ਨੇ। ਵੱਡੀ ਗਿਣਤੀ ਦੇ ਵਿੱਚ ਜੋ ਹੈ ਤਸਕਰ ਗ੍ਰਿਫਤਾਰ ਕੀਤੇ ਗਏ ਨੇ ਤੇ ਵੱਡੀਆਂ ਬਰਾਮਦਗੀਆਂ ਵੀ ਪੁਲਿਸ ਵੱਲੋਂ ਕੀਤੀਆਂ ਜਾ ਰਹੀਆਂ ਨੇ। ਪਰ ਬਾਵਜੂਦ ਇਸ ਦੇ ਸਰਹੱਦ ਪਾਰੋਂ ਨਸ਼ਾ ਆ ਰਿਹਾ ਹੈ। ਸੋ ਇਸ ਸਬੰਧ ਵਿੱਚ ਵੀ ਪੁਲਿਸ ਵੱਲੋਂ ਚੌਕਸੀ ਵਧਾਈ ਗਈ ਹੈ। ਦੂਜੇ ਪਾਸੇ ਜ਼ੀਰਾ ਦੇ ਵਿੱਚ ਐਸਐਚਓ ਹਰਿੰਦਰ ਸਿੰਘ ਆਪਣੀ ਗੱਡੀ ਤੇ ਅਗਾਹ ਕਰਦੇ ਨਸ਼ਾ ਤਸਕਰਾਂ ਨੂੰ ਨਜ਼ਰ ਆਏ। ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੰਦੇ ਐਸਐਚਓ ਹਰਿੰਦਰ ਸਿੰਘ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ ਜੋ ਲੋਕ ਨਸ਼ਾ ਵੇਚ ਰਹੇ ਹਨ। ਸੋ ਇਸ ਸਬੰਧ ਦੇ ਵਿੱਚ ਉਹਨਾਂ ਵੱਲੋਂ ਉਹਨਾਂ ਔਰਤਾਂ ਤੇ ਵੀ ਨਿਸ਼ਾਨਾ ਕੱਸਿਆ ਗਿਆ, ਜਿਹੜੀਆਂ ਔਰਤਾਂ ਥੋੜੇ ਪੈਸਿਆਂ ਦੇ ਲਾਲਚ ਦੇ ਵਿੱਚ ਛੋਟੇ-ਛੋਟੇ ਬੱਚਿਆਂ ਨੂੰ ਨਸ਼ੇ ਦੀਆਂ ਪੁੜੀਆਂ ਬਣਾ ਕੇ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ ਭੇਜਦੀਆਂ ਨੇ। ਸੋ ਇੱਕ ਵੱਡੀ ਵਾਰਨਿੰਗ ਕਹਿ ਸਕਦੇ ਹਾਂ। ਉੱਥੇ ਹੀ ਦੂਜੇ ਪਾਸੇ ਨਸ਼ਾ ਬਾਦਸਤੂਰ ਜਾਰੀ ਹੈ। ਦਰਅਸਲ ਮੌੜ ਕਲਾਂ ਦੇ ਵਿੱਚ ਲੋਕਾਂ ਵੱਲੋਂ ਨਸ਼ਿਆਂ ਤੋਂ ਦੁਖੀ ਹੋ ਕੇ ਹੀ ਪਿੰਡ ਦੀਆਂ ਕੰਧਾਂ ਤੇ ਲਿਖ ਦਿੱਤਾ ਗਿਆ ਕਿ ਨਸ਼ਾ ਇੱਥੇ ਸ਼ਰੇਆਮ ਵਿਕਦਾ ਹੈ। ਇਹ ਆਪਣੇ ਆਪ ਦੇ ਵਿੱਚ ਪੁਲਿਸ ਪ੍ਰਸ਼ਾਸਨ ਤੇ ਵੀ ਵੱਡਾ ਸਵਾਲ ਖੜਾ ਕਰਦਾ ਹੈ ਕਿ ਜੇਕਰ ਇੱਕ ਪਾਸੇ ਸਰਕਾਰ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰ ਦਿੱਤਾ ਗਿਆ ਹੈ ਤੇ ਪੁਲਿਸ ਵੱਲੋਂ ਕੰਮ ਕੀਤੇ ਜਾ ਰਹੇ ਨੇ, ਤੇ ਦੂਜੇ ਪਾਸੇ ਇਸ ਤਰੀਕੇ ਦੇ ਨਾਲ ਲੋਕ ਪਰੇਸ਼ਾਨ ਹਨ ਕਿ ਮਜਬੂਰਨ ਉਹਨਾਂ ਨੂੰ ਪਿੰਡ ਦੀਆਂ ਕੰਧਾਂ ਤੇ ਲਿਖਣਾ ਪੈ ਰਿਹਾ ਹੈ, ਕਿਉਂਕਿ ਪਿੰਡ ਦੇ ਵਿੱਚ ਨਸ਼ੇ ਦੇ ਨਾਲ ਕਈ ਮੌਤਾਂ ਹੋ ਚੁੱਕੀਆਂ ਨੇ। ਇਸੇ ਚੱਲਦੇ ਲੋਕ ਪਰੇਸ਼ਾਨ ਹਨ। ਇਸੇ ਦੇ ਚੱਲਦੇ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਆਪਣੇ ਪੇਜ ਤੇ ਇਸ ਦੀ ਚਿੰਤਾ ਜਤਾਈ ਗਈ ਹੈ ਤੇ ਇਹ ਹੈਰਾਨੀ ਵਾਲੀ ਗੱਲ ਇੱਥੇ ਦੇਖੀ ਗਈ ਕਿ ਜੋ ਲੋਕਾਂ ਨੇ ਪਿੰਡ ਦੀਆਂ ਕੰਧਾਂ ਤੇ ਲਿਖਿਆ ਸੀ ਕਿ ਇੱਥੇ ਨਸ਼ਾ ਸ਼ਰੇਆਮ ਵਿਕਦਾ ਹੈ, ਪੁਲਿਸ ਮੁਲਾਜ਼ਮ ਉਹਨਾਂ ਕੰਧਾਂ ਨੂੰ ਕਾਲਾ ਕਰਦੇ ਹੋਏ ਨਜ਼ਰ ਆਏ। ਗਿਆਨੀ ਹਰਪ੍ਰੀਤ ਸਿੰਘ ਨੇ ਲਿਖਿਆ ਕਿ ਜਿਹੜੀ ਪੁਲਿਸ ਹੁਣ ਇਹਨਾਂ ਕੰਧਾਂ ਤੋਂ ਮਿਟਾਉਣ ਦੇ ਲਈ ਲਾਈ ਹੋਈ ਹੈ, ਉਹ ਜੇਕਰ ਨਸ਼ਾ ਤਸਕਰਾਂ ਨੂੰ ਰੋਕਣ ਤੇ ਲਾਈ ਜਾਂਦੀ ਤਾਂ ਚੰਗਾ ਹੋਣਾ ਸੀ। ਉਧਰ ਦੂਜੇ ਪਾਸੇ ਬੀਬਾ ਹਰਸਿਮਰਤ ਕੌਰ ਬਾਦਲ ਨੇ ਸਿੱਧੇ ਸਿੱਧੇ ਪੰਜਾਬ ਸਰਕਾਰ ਤੇ ਨਿਸ਼ਾਨੇ ਸਾਧੇ ਨੇ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਵੱਲੋਂ ਕਿਹਾ ਜਾ ਰਿਹਾ ਸੀ ਨਸ਼ਿਆਂ ਦੇ ਨਾਲ ਵਿਕਰਮ ਸਿੰਘ ਮਜੀਠੀਆ ਦਾ ਨਾਮ ਜੋੜਿਆ ਜਾ ਰਿਹਾ ਸੀ, ਪਰ ਵਿਕਰਮ ਸਿੰਘ ਮਜੀਠੀਆ ਤਾਂ ਇਸ ਸਮੇਂ ਜੇਲ੍ਹ ਦੇ ਵਿੱਚ ਹੈ, ਤਾਂ ਨਸ਼ਾ ਕੌਣ ਵੇਚ ਰਿਹਾ? ਸਿੱਧੇ ਸਿੱਧੇ ਹਰਸਿਮਰਤ ਕੌਰ ਬਾਦਲ ਵੱਲੋਂ ਇੱਥੇ ਪੰਜਾਬ ਸਰਕਾਰ ਤੇ ਨਿਸ਼ਾਨੇ ਵਿੰਨੇ ਗਏ ਨੇ। ਪੰਜਾਬ ਦੇ ਵਿੱਚ ਨਸ਼ਿਆਂ ਦੇ ਨਾਲ ਜੋ ਮੌਤਾਂ ਹੋ ਰਹੀਆਂ ਨੇ ਉਸ ਨੂੰ ਲੈ ਕੇ ਤੇ ਪੰਜਾਬ ਦੇ ਵਿੱਚ ਜੋ ਲਾਅ ਐਂਡ ਆਰਡਰ ਦੀ ਸਥਿਤੀ ਵਿਗੜਦੀ ਜਾ ਰਹੀ ਹੈ ਉਸ ਨੂੰ ਲੈ ਕੇ ਹਰਸਿਮਰਤ ਕੌਰ ਬਾਦਲ ਦਾ ਕਹਿਣਾ ਹੈ ਕਿ ਸ਼ਰੇਆਮ ਪੰਜਾਬ ਦੇ ਵਿੱਚ ਹਥਿਆਰਾਂ ਦੇ ਨਾਲ ਮੌਤਾਂ ਹੁੰਦੀਆਂ ਨੇ, ਹਥਿਆਰ ਵੱਡੀ ਗਿਣਤੀ ਦੇ ਵਿੱਚ ਜੋ ਗਲਤ ਅਨਸਰ ਹੈ ਉਹਨਾਂ ਦੇ ਕੋਲ ਹਨ, ਆਖਿਰਕਾਰ ਇਸ ਤੇ ਕੋਈ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ? ਹਰਸਿਮਰਤ ਕੌਰ ਬਾਦਲ ਤੋਂ ਪਹਿਲਾਂ ਦੇਖਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਐਸਐਚਓ ਹਰਿੰਦਰ ਸਿੰਘ ਚੇਤਾਵਨੀ ਦਿੰਦੇ ਨਜ਼ਰ ਆਏ ਨਸ਼ਾ ਤਸਕਰਾਂ ਨੂੰ।
ਤੁਸੀਂ ਤਿਆਰੀ ਰੱਖਿਓ, ਜੇ ਤੁਸੀਂ ਘਰ ਛੱਡ ਛੱਡ ਕੇ ਨਾ ਭੱਜੇ ਤੇ ਫਿਰ ਮੈਂ ਵੀ ਐਸਐਚਓ ਨਹੀਂ ਆ ਜੀਰੇ ਦਾ।
ਅੱਜ ਮੈਂ ਤੁਹਾਨੂੰ ਦੱਸਣ ਆਇਆ, ਤੁਸੀਂ ਆਪਦੀ ਤਿਆਰੀ ਕਰ ਲਓ। 15 ਦਿਨਾਂ ਦੇ ਵਿੱਚ ਵਿੱਚ ਇਸ ਪਿੰਡ ਤੋਂ, ਪੰਚਾਇਤ ਤੋਂ ਮੈਂ ਸਰਟੀਫਿਕੇਟ ਲੈਣਾ ਕਿ ਮੇਰੇ ਨਗਰ ਵਿੱਚ ਕੋਈ ਨਸ਼ਾ ਨਹੀਂ ਵੇਚਦਾ। ਹਮੇਸ਼ਾ ਮੇਰੀ ਆਦਤ ਹੈ, ਮੈਂ ਆਪਦੀ ਆਦਤ ਤੋਂ ਮਜਬੂਰ ਆ। ਪਹਿਲਾਂ ਮੈਂ ਆ ਕੇ ਦੱਸਦਾ, ਹੁਣ ਤਿਆਰੀ ਕਰ ਲਓ ਆਪਦੀ। ਜਿਹੜਾ ਬੰਦਾ ਮੈਨੂੰ ਘਰੇ ਨਾ ਮਿਲਿਆ, ਇਹਦਾ ਮਤਲਬ ਉਹ ਨਸ਼ਾ ਵੇਚਣ ਦਾ ਆਦੀ ਹੈ। ਆਪਦੇ ਘਰਾਂ ਵਿੱਚ ਵਾਪਸ ਆ ਜਾਓ ਅਤੇ ਚੰਗੇ ਕੰਮ ਕਰੋ। ਮੈਂ ਤੁਹਾਨੂੰ ਫਿਰ ਵਾਰਨਿੰਗ ਦਿੰਦਾ ਔਰ ਬੇਨਤੀ ਕਰਦਾ, ਜਿਹੜੇ ਛੋਟੇ ਛੋਟੇ ਬੱਚੇ ਜਿਨ੍ਹਾਂ ਜਨਾਨੀਆਂ ਨੇ ਲਾਏ ਨੇ ਕੁੜੀਆਂ ਵੇਚਣ ਵਾਸਤੇ, ਉਹ ਜਨਾਨੀਆਂ ਵੀ ਤਿਆਰ ਰੱਖਣ। ਮੈਂ ਤੁਹਾਨੂੰ ਬੇਨਤੀ ਕਰਨਾ ਅੱਜ ਪਹਿਲੇ ਦਿਨ ਤੇ ਅੱਜ ਤੋਂ ਆਪਦੀ ਤਿਆਰੀ ਕਰ ਲਓ। ਮੈਂ ਆਪਦਾ ਕਮਰ ਕਸ ਲਿਆ। ਸਭ ਤੋਂ ਪਹਿਲਾਂ ਮੈਂ ਇਸ ਪਿੰਡ ਨੂੰ ਅੱਜ ਅਡਾਪਟ ਕਰਦਾ, ਇਸ ਪਿੰਡ ਨੂੰ ਮੈਂ ਨਸ਼ਾ ਮੁਕਤ ਕਰਨਾ ਹੈ।
50% ਪੰਜਾਬ BSF ਦੇ ਥੱਲੇ ਹੈ, ਲੇਕਿਨ ਇਹਦੇ ਬਾਵਜੂਦ BSF ਨੂੰ ਜਿਹਨੂੰ ਗਾਰਡ ਕਰਨਾ ਚਾਹੀਦਾ ਹੈ, ਇਸ ਪਿਛਲੇ ਆਮ ਆਦਮੀ ਦੀ ਸਰਕਾਰ ਦੇ ਵੇਲੇ ਜਿੰਨੇ ਆਰਮਸ ਤੇ ਜਿੰਨੇ ਡਰੱਗਸ ਆਏ ਨੇ, ਜੇ ਤੁਸੀਂ ਪਿਛਲੇ ਸਾਲ ਤੇ ਇਸ ਸਾਲ ਦੀ ਕੰਪੈਰੀਜ਼ਨ ਕਰ ਲਓ, ਜੇ ਪਿਛਲੇ ਸਾਲ 81 ਆਰਮਸ ਦੀ ਡ੍ਰੌਪ ਹੋਈ ਸੀ ਡਰੋਨਸ ਦੇ ਨਾਲ, ਤੇ ਇਸ ਵਾਰੀ ਸਰਕਾਰ ਆਪ ਦੱਸ ਰਹੀ ਹੈ, ਇਹਨਾਂ ਦਾ DGP, ਕਿ 362, ਮਤਲਬ ਜਿੰਨੇ ਦਿਨ ਨੇ ਸਾਲ 'ਚ ਉਸ ਤੋਂ ਵੱਧ ਆਰਮਸ, ਹਰ ਰੋਜ਼ ਆਰਮਸ ਪੰਜਾਬ 'ਚ, ਗ੍ਰੇਨੇਡ, AK-47, RDX, ਇਹੋ ਜਿਹੇ ਖਤਰਨਾਕ ਅਸਲੇ, ਇਹ ਉਹ ਨੇ ਜਿਹੜੇ ਫੜੇ ਜਾ ਰਹੇ ਨੇ, ਜਿਹੜਾ DGP ਦੱਸ ਰਿਹਾ। ਜਿਹੜੇ ਨਹੀਂ ਫੜੇ ਗਏ ਤਾਂ ਕਿਸ ਕਿਸ ਸਕੇਲ 'ਚ ਆਰਮਸ ਪੰਜਾਬ 'ਚ ਆ ਰਹੇ ਨੇ, ਜਿਹਦੇ ਕਰਕੇ ਆਪਾਂ ਦੇਖ ਰਹੇ ਹਾਂ ਕਿ ਉਹਦੇ ਗੈਂਗਸਟਰਸ ਦਾ ਰਾਜ ਚੱਲ ਰਿਹਾ ਪੰਜਾਬ 'ਚ, ਲਾਅ ਐਂਡ ਆਰਡਰ ਬਿਲਕੁਲ ਧਵਸਤ ਹੋ ਗਿਆ, ਕੋਈ ਕਾਨੂੰਨ ਵਿਵਸਥਾ ਨਾਮ ਦੀ ਚੀਜ਼ ਨਹੀਂ। ਤੇ ਇਹ ਆਂਕੜੇ ਵੀ NCRB, centre ਦੀ ਆਪਣੀ NCRB report ਦੱਸਦੀ ਹੈ ਕਿ ਪੰਜਾਬ 'ਚ ਕਿੰਨਾ ਇੱਥੇ ਨਸ਼ੇ ਵੱਧ ਗਏ ਨੇ, ਕਿ ਨਸ਼ੇ ਕਰਨ ਵਾਲੇ ਤੋਂ ਵੱਧ ਨਸ਼ੇ ਵੇਚਣ ਵਾਲੇ ਨੇ। ਤੇ ਉਹਦੇ ਤੁਸੀਂ ਤਾਂ ਦੇਖ ਹੀ ਸਕਦੇ ਹੋ, ਜਿੱਥੇ ਹਾਈ ਕੋਰਟ ਨੇ ਆਪ ਸਰਕਾਰ ਨੂੰ ਫਟਕਾਰ ਲਗਾਈ ਹੈ ਕਿ ਪੰਜਾਬ ਦੀ ਹੋਂਦ ਹੀ ਖਤਰੇ ਵਿੱਚ ਹੈ ਇਹ ਨਸ਼ਿਆਂ ਦੇ ਨਾਲ, ਤੇ ਫਿਰ ਇਹ ਸਰਕਾਰ ਨੂੰ ਤਾਂ ਜਵਾਬ ਦੇਣਾ ਪਊਗਾ। ਜੇ ਕੱਲ ਇੱਕੋ ਹੀ ਪਿੰਡ 'ਚ ਤਿੰਨ ਮੌਤਾਂ ਨਸ਼ਿਆਂ ਨਾਲ ਹੋ ਰਹੀਆਂ ਨੇ, ਅੱਜ ਮੇਰੇ ਮੌੜ ਕਲਾਂ ਪਿੰਡ 'ਚ ਲੋਕਾਂ ਨੇ ਦੀਵਾਰਾਂ 'ਚ, ਕੰਧਾਂ 'ਤੇ ਸ਼ਰੇਆਮ ਲਿਖਤਾ ਕਿ ਨਸ਼ੇ ਇੱਥੇ ਵਿਕਦੇ ਨੇ, ਤੇ ਸਰਕਾਰ ਨੂੰ ਪੁਲਿਸ ਭੇਜ ਕੇ ਉਹਨਾਂ ਵੇਚਣ ਵਾਲੇ ਨੂੰ ਫੜਨ ਤੋਂ ਬਜਾਏ ਉਹ ਮੁਲਾਜ਼ਮ ਭੇਜ ਕੇ ਉਹਦਾ ਕਾਲਕ ਮਲ ਰਹੀ ਹੈ ਤਾਂ ਕਿ ਕਿਸੇ ਨੂੰ ਦਿਸੇ ਨਹੀਂ। ਤੇ ਫਿਰ ਜੇ 4 ਦਿਨ ਪਹਿਲੇ ਆਪਾਂ ਦੇਖਿਆ, ਕੁਝ ਹੀ ਦਿਨ ਪਹਿਲੇ, ਜਿੱਥੇ ਪਿੰਡ ਦੇ ਲੋਕਾਂ ਨੇ ਸਰਕਾਰ ਨੂੰ ਜਾਂ ਪੁਲਿਸ ਨੂੰ ਦੱਸਿਆ ਕੌਣ ਵੇਚ ਰਿਹਾ, ਤੇ ਪੁਲਿਸ ਨੇ ਹੱਥ ਜਦ ਉਹਨਾਂ ਨੂੰ ਨਹੀਂ ਪਾਇਆ, ਕੁਝ ਕਾਰਵਾਈ ਨਹੀਂ ਕੀਤੀ, ਤਾਂ ਪਿੰਡ ਵਾਲਿਆਂ ਨੇ ਖੁਦ ਉਹਨਾਂ ਨੂੰ ਫੜਨ 'ਚ ਮਜਬੂਰ ਹੋਏ। ਕਦੇ ਕੋਈ ਨਸ਼ੇ ਕਰਨ ਵਾਲਾ ਕੋਈ ਆਪਣੇ ਨਿੱਕੇ ਬੱਚੇ ਵੇਚ ਰਿਹਾ ਆਪਦੇ ਚਿੱਟਾ ਪੂਰਾ ਕਰਨ ਵਾਸਤੇ। ਕਦੇ ਸੜਕਾਂ 'ਚ ਅੰਮ੍ਰਿਤਸਰ 'ਚ ਅਸੀਂ ਦੇਖਦੇ ਹਾਂ ਕੁੜੀਆਂ ਕਿਸ ਹਾਲਤ 'ਚ ਹੈ। ਤੇ ਹੁਣ ਇਹ ਹਾਲਾਤ ਪੰਜਾਬ 'ਚ ਪੈਦਾ, ਮਾਵਾਂ ਬਿਲਖ ਰਹੀਆਂ ਨੇ ਤੇ ਸਰਕਾਰ ਤੇ ਪੁਲਿਸ ਲੱਗਦਾ ਰਲ ਮਿਲ ਕੇ ਸਿਆਸੀ ਵਿਰੋਧੀਆਂ ਨੂੰ, ਬਿਕਰਮ ਮਜੀਠੀਆ ਨੂੰ ਤਾਂ ਜੇਲ੍ਹ 'ਚ 6 ਮਹੀਨੇ ਦਾ ਬੰਦ ਕਰਤਾ ਹੈ, ਤੇ 6 ਮਹੀਨੇ ਬੰਦ ਕਰਨ ਤੋਂ ਬਾਅਦ ਤੁਹਾਡੇ ਨਸ਼ੇ ਅੱਜ ਤਾਈਂ ਖਤਮ ਕਿਉਂ ਨਹੀਂ ਹੈ? ਇਹ ਜਵਾਬ ਹੋਮ ਮਿਨਿਸਟਰ ਨੂੰ, ਭਗਵੰਤ ਮਾਨ ਨੂੰ ਦੇਣਾ ਚਾਹੀਦਾ ਹੈ, ਜਿਹੜਾ ਕਹਿੰਦਾ ਸੀ ਮੈਨੂੰ ਪਤਾ ਨਸ਼ੇ ਕਿੱਥੇ ਬਣਦੇ ਨੇ ਤੇ ਕੌਣ ਬਣਾਉਂਦਾ ਹੈ ਤੇ ਕਿੱਥੇ ਵਿਕਦੇ, ਫਿਰ ਬੰਦ ਕਿਉਂ ਨਹੀਂ ਹੋ ਰਿਹਾ? ਤੁਹਾਡੇ ਮੁਲਾਜ਼ਮ ਤਾਂ ਜਾ ਕੇ ਫੜਨ ਤੋਂ ਬਜਾਏ ਉਹ ਕੰਧਾਂ ਤੇ ਕਾਲਖ ਪੋਂਦੇ ਤਾਂ ਕਿ ਕਿਸੇ ਨੂੰ ਪਤਾ ਨਾ ਲੱਗੇ, ਲੋਕਾਂ ਨੂੰ ਆਪ ਫੜਨਾ ਪੈ ਰਿਹਾ ਹੈਗਾ। ਤੇ ਨਸ਼ੇ ਵਿਰੋਧ ਤੁਹਾਡਾ ਕਿੰਨਾ ਫੇਲ ਹੈ, ਇਹ ਕੋਈ ਇਸੇ ਤਰ੍ਹਾਂ ਅਖਬਾਰ ਮਾਵਾਂ ਜਿਹੜੀਆਂ ਰੋ ਰਹੀਆਂ ਨੇ। ਅੱਜ ਮੈਂ ਇਸ ਪੰਜਾਬ ਦੀ ਮਾਵਾਂ ਨੂੰ ਕਹਿਣਾ ਚਾਹਾਂਗੀ, ਅੱਜ ਤੁਹਾਡੇ ਪੁੱਤਾਂ ਨੂੰ ਮਾਰ ਕੇ ਭਗਵੰਤ ਮਾਨ ਤੇ ਉਹਦੀ ਸਰਕਾਰ ਪੁਲਿਸ ਦੇ ਨਾਲ ਰਲ ਕੇ ਨਸ਼ੇ ਵੇਚ ਕੇ ਪੈਸਿਆਂ ਦੀ ਕਮਾਈ ਕਰ ਰਹੀ ਹੈ, ਇਹ ਹਕੀਕਤ ਹੈ। ਤੇ ਗੈਂਗਸਟਰਾਂ ਦਾ ਰਾਜ ਜਿਸ ਤਰੀਕੇ ਦੇ ਨਾਲ ਚੱਲ ਰਿਹਾ, ਕੱਲ ਲੁਧਿਆਣੇ 'ਚ ਬਾਠ ਕਾਸਲ 'ਚ ਜਿਸ ਤਰੀਕੇ ਦੇ ਨਾਲ ਵਿਆਹ ਦੇ ਵਿੱਚ ਗੋਲੀਆਂ ਚੱਲੀ ਤੇ ਜਿਹੜਾ ਚਸ਼ਮਦੀਦ ਗਵਾਹ ਹੈਗਾ ਉਹਨੇ ਕਿਹਾ ਕਿ ਐਮਐਲਏ ਆਏ ਸੀਗੇ ਤੇ ਐਮਐਲਏ ਦੇ ਨਾਲ ਦੇ ਬੰਦਿਆਂ ਨੇ ਹੀ ਗੋਲੀਆਂ ਚਲਾਈਆਂ। ਇਹ ਤਾਂ ਫਿਰ ਮੈਂ ਤਾਂ ਕਹਿੰਦੀ ਸੈਂਟਰਲ ਏਜੰਸੀ ਇਹਦੀ ਜਾਂਚ ਕਰੇ ਕਿ ਗੈਂਗਸਟਰਾਂ ਦਾ ਰਾਜ ਜਿਸ ਤਰੀਕੇ ਦੇ ਨਾਲ ਪੰਜਾਬ 'ਚ ਵੱਡੇ ਵੱਡੇ ਉਦਯੋਗਪਤੀ ਹੋਣ, ਦੁਕਾਨਦਾਰ ਹੋਣ, ਆਮ ਇਨਸਾਨ ਹੋਣ, ਜਿਸ ਤਰੀਕੇ ਦੇ ਨਾਲ ਹਾਈ ਸਿਕਿਉਰਿਟੀ ਜੇਲ੍ਹਾਂ ਤੋਂ ਜਾ ਕੇ ਵੱਡੇ ਗੈਂਗਸਟਰ ਇੰਟਰਵਿਊ ਦਿੰਦੇ ਨੇ, ਕਿਸੇ ਪੁਲਿਸ ਅਫਸਰ ਦੇ ਖਿਲਾਫ ਕਾਰਵਾਈ ਨਹੀਂ। ਭਾਵੇਂ ਫਿਰੋਜ਼ਪੁਰ ਜੇਲ੍ਹ 'ਚ ਨਸ਼ੇ ਤੇ ਟੈਲੀਫੋਨ 40,000 ਕਾਲਾਂ ਗੈਂਗਸਟਰਾਂ ਨੇ ਕਰਕੇ ਫਿਰੌਤੀਆਂ ਲਿੱਤੀਆਂ, ਕਿਹਦੇ ਖਿਲਾਫ? ਕਿਸੇ ਖਿਲਾਫ ਕਾਰਵਾਈ ਹੋਈ ਨਹੀਂ ਰਹੀ। ਤੇ ਹੋਮ ਮਿਨਿਸਟਰ ਭਗਵੰਤ ਮਾਨ ਨੇ ਐਕਸ਼ਨ ਕੀ ਲੈ ਰਿਹਾ ਹੈਗਾ? ਜਿਹੜੇ ਪੰਜਾਬ ਦੇ ਹਾਲਾਤਾਂ 'ਚ ਗਿਰਾਵਟ ਆਈ ਹੈ, ਇਹ ਸਿੱਧਾ ਤੇ ਸਿੱਧਾ ਆਮ ਆਦਮੀ ਪਾਰਟੀ, ਭਗਵੰਤ ਮਾਨ ਤੇ ਕੇਜਰੀਵਾਲ ਜ਼ਿੰਮੇਵਾਰ ਨੇ। ਤੇ ਇਹਨੂੰ ਰੋਕਣ ਦੇ ਬਜਾਏ ਇਹ ਸਿਰਫ ਜ਼ਮੀਨ ਵੇਚ ਲਓ, ਕਦੇ ਬਿਜਲੀ ਬੋਰਡ ਦੀ ਵੇਚ ਲਓ, ਕਦੇ ਸ਼ਹਿਰਾਂ ਦੀ ਵੇਚ ਲਓ, ਕਦੇ ਪੰਚਾਇਤਾਂ ਦੀ ਵੇਚ ਲਓ, ਜ਼ਮੀਨਾਂ 'ਚ ਕਬਜ਼ਾ ਕਰਕੇ ਪੈਸੇ ਲਗਾ ਕੇ ਅਸੀਂ ਕਮਾਈਆਂ ਕਰੀਏ, ਬਸ ਇਹੀ ਕੁਝ ਚੱਲ ਰਿਹਾ। ਇੰਨੇ ਵੱਡੇ ਵੱਡੇ ਇਸ਼ਤਿਹਾਰ, ਦੱਸੂਗਾ ਕੋਈ ਕਿ ਪੰਜਾਬ ਦੀ ਜਿੰਨਾ ਵੱਡਾ ਕਰਜ਼ਾ ਚਾੜਤਾ ਹੈਗਾ ਤੇ ਉਸ ਕਰਜ਼ੇ ਦੇ ਬਾਵਜੂਦ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਦੇ ਪੁਰਬ ਮਨਾਏ ਨੇ, ਕਿੰਨੀ ਵੱਡੀ ਵੱਡੀ ਐਡਵਰਟਾਈਜ਼ਮੈਂਟ ਆ ਕੇ ਦਿੱਲੀ ਦੀ ਕੰਪਨੀਆਂ ਨੂੰ ਕਿੰਨੇ ਕਿੰਨੇ ਕਰੋੜਾਂ ਰੁਪਏ ਦੇ ਕੇ ਪੰਜਾਬ ਦਾ ਖਜ਼ਾਨਾ ਜਿਹੜਾ ਇਹਨਾਂ ਨੇ ਜ਼ਾਇਆ ਕੀਤਾ ਹੈ, ਉਹ ਕੌਣ ਜ਼ਿੰਮੇਵਾਰ ਹੈ? ਕਿਉਂਕਿ ਇਹਨਾਂ ਨੂੰ ਕਿਕਬੈਕਸ ਮਿਲਦੇ ਨੇ ਤੇ ਇਹਨਾਂ ਦੀ ਕਮਾਈਆਂ ਹੁੰਦੀਆਂ ਨੇ, ਜਿਹਦੇ ਕਰਕੇ ਪੰਜਾਬ ਨੂੰ ਲੁੱਟੀ ਜਾ ਰਹੇ ਨੇ। ਪੰਜਾਬ ਦੇ ਲੋਕਾਂ ਨੂੰ ਜਾਗਣ ਦੀ ਲੋੜ ਹੈ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਵਾਬ ਦੇਣ ਦੀ ਲੋੜ ਹੈ। ਇਹ ਨਾ ਸੋਚੋ ਤੁਸੀਂ ਸਾਡੇ ਲੋਕਾਂ ਨੂੰ ਡਰਾ ਲਓਗੇ। ਹੁਣ ਤਰਨ ਤਾਰਨ ਦੀ ਇਲੈਕਸ਼ਨ 'ਚ ਹਾਰ ਤੁਹਾਨੂੰ ਹਜਮ ਨਹੀਂ ਹੋਈ ਤੇ ਫਿਰ ਜਿਸ ਤਰੀਕੇ ਦੇ ਨਾਲ ਪੁਲਿਸ ਸਟੇਟ ਤੁਸੀਂ ਪੰਜਾਬ ਨੂੰ ਬਣਾਉਣ ਦੀ ਕੋਸ਼ਿਸ਼ ਕੀਤੀ ਸੀ ਤਰਨ ਤਾਰਨ ਦੇ ਇਲੈਕਸ਼ਨ 'ਚ, ਇਲੈਕਸ਼ਨ ਕਮਿਸ਼ਨਰ ਨੇ ਚੱਕ ਕੇ ਫਟਕਾਰ ਲਗਾਈ, ਜਿੱਥੇ ਤੁਹਾਡਾ ਡੀਐਸਪੀ ਉਹਨੂੰ ਬਦਲਿਆ, ਤੁਹਾਡੀ ਐਸਐਸਪੀ ਨੂੰ ਸਸਪੈਂਡ ਕੀਤਾ, ਤੁਹਾਡੀ ਡੀਜੀਪੀ ਨੂੰ ਵੀ ਤਲਬ ਕੀਤਾ, ਤੇ ਫਿਰ ਚੱਕ ਕੇ ਕਦੇ ਸਾਡਾ IT ਦਾ ਬੰਦਾ ਚੱਕ ਲਿਆ, ਕਦੇ ਜਿਹੜੇ ਸਾਡੇ ਕੈਂਡੀਡੇਟ ਸੀ ਇਹ ਪੰਜਾਬ ਦੀ ਪ੍ਰਥਾ ਨਹੀਂ ਸੀ, ਮੁੱਖ ਮੰਤਰੀ ਸਾਹਿਬ।
ਸੋ ਬੀਬੀ ਹਰਸਿਮਰਤ ਕੌਰ ਬਾਦਲ ਨੇ ਸਿੱਧੇ ਸਿੱਧੇ ਪੰਜਾਬ ਸਰਕਾਰ ਨੂੰ ਨਸ਼ਿਆਂ ਦੇ ਲਈ ਜ਼ਿੰਮੇਵਾਰ ਦੱਸਿਆ ਹੈ, ਨਿਸ਼ਾਨੇ ਸਾਧੇ ਨੇ, ਕਿਉਂਕਿ ਇੰਨੇ ਵੱਡੇ ਪੱਧਰ ਤੇ ਨਸ਼ਿਆਂ ਦੇ ਨਾਲ ਮੌਤਾਂ ਹੋ ਰਹੀਆਂ ਨੇ ਪੰਜਾਬ ਦੇ ਵਿੱਚ, ਇਸ ਦਾ ਜ਼ਿੰਮੇਵਾਰ ਕੌਣ ਹੈ? ਉਹਨਾਂ ਨੇ ਕਿਹਾ ਕਿ ਜ਼ਰੂਰਤ ਹੈ ਕਿ ਸਰਕਾਰ ਸਹੀ ਢੰਗ ਦੇ ਨਾਲ ਆਪਣਾ ਕੰਮ ਕਰੇ। ਉੱਥੇ ਦੂਜੇ ਪਾਸੇ ਅਸੀਂ ਤੁਹਾਨੂੰ ਤਸਵੀਰਾਂ ਦਿਖਾਈਆਂ ਕਿ ਕਿਸ ਤਰੀਕੇ ਦੇ ਨਾਲ ਐਸਐਚਓ ਹਰਿੰਦਰ ਸਿੰਘ ਹੈ ਜੋ ਉਹ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੰਦੇ ਨਜ਼ਰ ਆਏ। ਦੋਵੇਂ ਤਸਵੀਰਾਂ ਆਪੋ ਆਪਣੇ ਦੇ ਵਿੱਚ ਵੱਖਰੀ ਥਾਂ ਰੱਖਦੀਆਂ ਹਨ। ਇੱਕ ਪਾਸੇ ਤੇ ਇੱਕ ਵੱਖਰੀ ਜੋ ਤਸਵੀਰ ਹੈ, ਉਹ ਇਹ ਹੈ ਕਿ ਜਦੋਂ ਪਰੇਸ਼ਾਨ ਹੋ ਕੇ ਲੋਕਾਂ ਨੇ ਕੰਧਾਂ ਤੇ ਲਿਖਿਆ ਕਿ ਇੱਥੇ ਨਸ਼ਾ ਵਿਕਦਾ ਹੈ, ਤਾਂ ਪੁਲਿਸ ਮੁਲਾਜ਼ਮ ਉਸ ਨੂੰ ਮਿਟਾਉਂਦੇ ਹੋਏ ਨਜ਼ਰ ਆਏ, ਕਿਉਂਕਿ ਇਹ ਜੋ ਲਿਖਿਆ ਹੋਇਆ ਹੈ ਜਾਂ ਫਿਰ ਜੋ ਸਰਕਾਰ ਦੇ ਦਾਅਵਿਆਂ ਦੀ ਪੋਲ ਖੋਲਦੀਆਂ ਨੇ ਇਹ ਤਸਵੀਰਾਂ।